ਪਰਮੇਸ਼ਰ ਨੇ ਦਰਸ਼ਨ ਦਿੱਤਾ ਤੇ ਕੀ ਕਿਹਾ ਕਿ ਹੁਣ ਤੁਸੀਂ ਹੈਰੋਦੇਸ ਦੇ ਕੋਲ ਨਾ ਜਾਈਓ, ਦੂਜੇ ਰਸਤੇ ਤੋਂ ਵਾਪਸ ਚਲ ਜਾਓ। ਜਿਹੜੀਆਂ ਬਾਈਬਲ ਤੋਂ ਬਾਹਰ ਦਾ ਇਤਿਹਾਸ ਆ, ਉਹ ਸਾਨੂੰ ਦੱਸਦਾ ਆ ਕਿ ਕੁਝ ਲੋਕ ਕਾਸ਼ੀ ਤੋਂ ਵੀ ਚੱਲੇ ਸੀ, ਜਿਨ੍ਹਾਂ ਨੂੰ ਪਤਾ ਸੀ ਇਹ ਤਾਰਾ ਚੜਿਆ ਆ ਤੇ ਇੱਕ ਰਾਜਾ ਪੈਦਾ ਹੋਇਆ। ਉਹ ਵੀ ਜਰੂਸ਼ਲਮ ਪਹੁੰਚੇ ਸੀ। ਸੋਨਾ, ਮੁਰ, ਲੁਬਾਨ, ਤਿੰਨ ਚੀਜ਼ਾਂ ਭੇਟ ਕੀਤੀਆਂ ਗਈਆਂ ਸੀ, ਤੇ ਜਦ ਕਿ ਸੋਨਾ ਸਾਡੇ ਦੇਸ਼ ਦਾ ਸਭ ਤੋਂ ਵਧੀਆ ਹੁੰਦਾ ਸੀ। ਪਰਮੇਸ਼ਵਰ ਅਲੱਗ-ਅਲੱਗ ਤਰੀਕੇ ਨਾਲ ਆਪਣੇ ਲੋਕਾਂ ਨਾਲ ਗੱਲ ਕਰਦਾ ਆ, ਆਪਣੇ ਦੂਤਾਂ ਨੂੰ ਭੇਜਦਾ ਆ। ਉਹ ਜਿਹੜੇ ਦੂਤ ਆ ਪਰਮੇਸ਼ਰ ਦੇ, ਉਹ ਲੋਕਾਂ ਨਾਲ ਗੱਲ ਕਰਦੇ ਆ। ਜਦੋਂ ਪ੍ਰਭੂ ਯਿਸੂ ਦਾ ਜਨਮ ਹੋਇਆ, ਅਯਾਲੀਆਂ ਦੇ ਕੋਲ ਦੂਤ ਆਏ ਤੇ ਦੂਤਾਂ ਨੇ ਉਹਨਾਂ ਨੂੰ ਖਬਰ ਦਿੱਤੀ ਕਿ ਤੁਸੀਂ ਭੇਡਾਂ ਬੱਕਰੀਆਂ ਚਾਰਦੇ ਆ, ਤੁਹਾਡੇ ਲਈ ਇੱਕ ਰਾਜਾ ਪੈਦਾ ਹੋਇਆ। ਤੇ ਉਹ ਬੈਤਲਹਮ ਆਏ ਆ, ਉਹਨਾਂ ਨੇ ਪ੍ਰਭੂ ਦੇ ਦਰਸ਼ਨ ਕੀਤੇ ਆ ਤੇ ਪ੍ਰਭੂ ਦੇ ਵਚਨ 'ਚ ਲਿਖਿਆ ਉਹਨਾਂ ਨੇ ਮੱਥਾ ਟੇਕਿਆ। ਯੂਸਫ, ਜਿਨ੍ਹਾਂ ਦੇ ਘਰ ਵਿੱਚ ਪ੍ਰਭੂ ਯਿਸੂ ਮਸੀਹ ਆਏ ਆ, ਦੂਤ ਨੇ ਚਾਰ ਵਾਰ ਦਰਸ਼ਨ ਦਿੱਤੇ ਆ। ਸੁਪਨੇ ਦੇ ਦੁਆਰਾ ਪਰਮੇਸ਼ਰ ਨੇ ਯੂਸਫ ਨਾਲ ਗੱਲ ਕੀਤੀ ਆ। ਪਰਮੇਸ਼ਰ ਜਿਹੜਾ ਆ, ਉਹ ਸੁਪਨੇ ਦੁਆਰਾ, ਦਰਸ਼ਨ ਦੇ ਦੁਆਰਾ, ਦੂਤਾਂ ਦੇ ਦੁਆਰਾ, ਆਪਣੇ ਪਵਿੱਤਰ ਵਚਨ ਦੇ ਦੁਆਰਾ ਇਹ ਗੱਲ ਕਰਦਾ ਆ, ਸੁਨੇਹੇ ਦਿੰਦਾ ਲੋਕਾਂ ਨੂੰ। ਤੇ ਅੱਜ ਜਿਹੜਾ ਅਸੀਂ ਵਚਨ ਸੁਣ ਰਹੇ ਆ, ਇਹਦਾ ਟੌਪਿਕ ਹੀ ਆ ਸਲਾਹ ਤੇ ਸੁਨੇਹਾ। ਇਹ ਪਰਮੇਸ਼ਰ ਸਲਾਹ ਭੇਜਦਾ ਆ, ਸੁਨੇਹਾ ਭੇਜਦਾ ਆ। ਮੰਨਣਾ ਜਾਂ ਨਾ ਮੰਨਣਾ ਉਹ ਸਾਡੀ ਮਰਜ਼ੀ ਆ, ਉਹ ਸਾਡੇ ਤੇ ਡਿਪੈਂਡ ਕਰਦਾ ਅਸੀਂ ਪਰਮੇਸ਼ਰ ਦੇ ਵਚਨ ਨੂੰ ਮੰਨੀਏ ਜਾਂ ਨਾ ਮੰਨੀਏ। ਆਦਮ ਤੇ ਹਵਾ ਨੂੰ ਪਰਮੇਸ਼ਰ ਨੇ ਬਣਾਇਆ, ਉਹਨੂੰ ਬਾਗੇ ਅਦਨ ਚ ਰੱਖਿਆ। ਉਹਨਾਂ ਨੂੰ ਕੀ ਕਿਹਾ ਕਿ ਸਾਰੇ ਦਰਖਤਾਂ ਦੇ ਫਲ ਤੁਸੀਂ ਖਾ ਸਕਦੇ ਆ, ਪਰ ਜਿਹੜਾ ਉਹ ਵਾਲਾ ਦਰਖਤ ਆ ਉਹਦਾ ਫਲ ਨਹੀਂ ਖਾਣਾ। ਉਹਨਾਂ ਨੇ ਉਹ ਫਲ ਖਾਧਾ, ਪਾਪ ਕੀਤਾ, ਪਾਪ ਦੀ ਦੁਨੀਆ ਸਾਰੀ ਡਿੱਗ ਗਈ। ਪਰ ਪਰਮੇਸ਼ਰ ਚਾਹੁੰਦਾ ਤਾਂ ਉਹ ਬਾਗ ਵਿੱਚ ਫਲ ਨਹੀਂ ਫਲ ਨਹੀਂ ਲਾ ਸਕਦਾ ਸੀ। ਪਰ ਪਰਮੇਸ਼ਰ ਨੇ ਕੀ ਕੀ ਕੀਤਾ ਕਿ ਇਨਸਾਨ ਨੂੰ ਫ੍ਰੀ will ਦਿੱਤੀ ਆ ਕਿ ਆਦਮੀ ਜੋ ਮਰਜ਼ੀ ਚਾਹੇ ਕਰੇ, ਜੋ ਮਰਜ਼ੀ ਆ- ਇਨਸਾਨ ਦੀ ਆਉਂਦਾ ਕਰੇ, ਉਹ ਚਾਹੇ ਪਰਮੇਸ਼ਰ ਨੂੰ ਮੰਨੇ, ਚਾਹੇ ਪਰਮੇਸ਼ਰ ਨੂੰ ਨਾ ਮੰਨੇ। ਪਰਮੇਸ਼ਰ ਦਾ ਸੰਦੇਸ਼, ਪਰਮੇਸ਼ਰ ਦੀ ਸਲਾਹ ਸਾਡੇ ਤੱਕ ਪਹੁੰਚਦੀ ਆ। ਉਹ ਮੰਨਣਾ ਜਾਂ ਨਾ ਮੰਨਣਾ ਇਹ ਸਾਡੀ ਮਰਜ਼ੀ ਆ। ਸੋ ਪਰਮੇਸ਼ਰ ਨੇ ਆਪਣਾ ਸੰਦੇਸ਼ ਇਹਨਾਂ ਲੋਕਾਂ ਨੂੰ ਦਿੱਤਾ ਕਿ ਤੁਸੀਂ ਹੁਣ ਹੈਰੋਦੇਸ ਨੂੰ ਨਾ ਮਿਲਿਓ ਤੇ ਦੂਜੇ ਰਾਸਤੇ ਤੋਂ ਚਲੇ ਚਲੇ ਜਾਓ। ਉਹਨਾਂ ਨੇ ਕੀ ਕੀਤਾ? ਦੂਜੇ ਰਾਸਤੇ ਤੋਂ ਉਹ ਚਲੇ ਗਏ ਤੇ ਇਹ ਸੰਦੇਸ਼ ਉਹਨਾਂ ਨੇ ਮੰਨਿਆ ਪਰਮੇਸ਼ਰ ਦਾ ਤੇ ਪ੍ਰਭੂ ਦੀ ਕਿਰਪਾ ਉਹਨਾਂ ਤੇ ਹੋਈ। ਇਹ ਦੱਸਾਂਗੇ ਬਾਅਦ 'ਚ ਤੇ ਕਿਸ ਤਰ੍ਹਾਂ ਪਰਮੇਸ਼ਰ ਦੀ ਕਿਰਪਾ ਉਹਨਾਂ ਲੋਕਾਂ ਤੇ ਹੋਈ ਆ। ਤੇ ਜਦੋਂ ਅਸੀਂ ਅਯੂਬ ਨਾਮ ਦੀ ਪੁਸਤਕ ਦੇਖਦੇ ਆ, ਅਯੂਬ ਵੱਡਾ ਰੋਗੀ ਹੋ ਗਿਆ।
ਜਦੋਂ ਵਚਨ ਚ ਪੜ੍ਹਦੇ ਹਾਂ, ਅਯੂਬ ਬਾਰੇ ਲਿਖਿਆ ਗਿਆ ਉਸ ਦੇਸ਼ ਦਾ ਵੱਡਾ ਧਨੀ ਆਦਮੀ ਸੀ। ਜਿੱਥੇ ਉਹ ਖੜਾ ਹੁੰਦਾ ਸੀ ਉੱਥੇ ਸਾਰੀ ਦੁਨੀਆ ਖੜੀ ਹੋ ਜਾਂਦੀ ਸੀ। ਜਦੋਂ ਬੋਲਦਾ ਸੀ ਲੋਕੀ ਖੜੇ ਹੋ ਕੇ ਉਹਦੀ ਗੱਲ ਸੁਣਦੇ ਸੀ, ਕਿਉਂਕਿ ਉਹ ਵੱਡਾ ਆਦਮੀ ਸੀ। ਉਹਦੇ ਕੋਲ ਮਾਲ ਡੰਗਰ ਦੀ ਕੋਈ ਕਮੀ ਨਹੀਂ ਸੀ, ਪੈਸੇ ਧੇਲੇ ਦੀ ਕਮੀ ਨਹੀਂ ਸੀ, ਪਰ ਉਹਦਾ ਸਭ ਕੁਝ ਖਤਮ ਹੋ ਗਿਆ। ਪਰ ਪਰਮੇਸ਼ਰ ਨੇ ਉਹਨੂੰ ਸੰਦੇਸ਼ ਦਿੱਤਾ। ਦੇਖੀਏ ਅਯੂਬ ਨਬੀ ਦੀ ਪੁਸਤਕ ਅਠੱਤੀ ਅਧਿਆਇ ਉਹਦੀ ਇੱਕ ਤੇ ਦੋ ਆਇਤ ਪੜ੍ਹੀਏ। ਅਯੂਬ ਨਬੀ ਦੀ ਪੁਸਤਕ ਅਠੱਤੀ ਅਧਿਆਇ ਉਹਦੀ ਇੱਕ ਤੇ ਦੋ ਆਇਤ।
ਤਾਂ ਯਹੋਵਾ ਨੇ ਅਯੂਬ ਨੂੰ ਵਾਂਵਰੋਲੇ ਵਿੱਚ ਦੀ ਉੱਤਰ ਦਿੱਤਾ ਤੇ ਆਖਿਆ,
ਰੁਕੀਏ। ਯਹੋਵਾ ਨੇ ਅਯੂਬ ਨੂੰ ਵਾਵਰੋਲੇ ਵਿੱਚੋਂ ਦੀ ਦਰਸ਼ਨ ਦਿੱਤਾ। ਜਿਹੜੀ ਹਵਾ ਘੁੰਮ ਘੁੰਮ ਕੇ ਉੱਪਰ ਚੜ੍ਹਦੀ ਆ, ਵਾਵਰੋਲਾ, ਵਾਵਰੋਲੇ ਵਿੱਚੋਂ ਦੀ ਯਹੋਵਾ ਨੇ, ਉਹ ਰੋਗੀ ਸੀ, ਦੁਖੀ ਸੀ, ਉਹ ਠੀਕਰਾ ਲੈ ਕੇ ਆਪਣਾ ਜਿਸਮ ਖੁਰਚ ਰਿਹਾ ਸੀ, ਇੰਨੀ ਮਾੜੀ ਹਾਲਤ ਹੋ ਗਈ ਸੀ, ਤੇ ਉੱਥੋਂ ਦੀ ਦਰਸ਼ਨ ਦਿੱਤਾ ਪਰਮੇਸ਼ਰ ਨੇ। ਗੱਲ ਕੀਤੀ ਅਯੂਬ ਦੇ ਨਾਲ ਵਾਵਰੋਲੇ ਵਿੱਚੋਂ ਦੀ, ਇਹ ਤੂਫਾਨ ਦੇ ਵਿੱਚੋਂ ਦੀ ਪਰਮੇਸ਼ਰ ਦੀ ਆਵਾਜ਼ ਅਯੂਬ ਕੋਲ ਪਹੁੰਚੀ। ਕੀ ਕਿਹਾ?
ਇਹ ਕੌਣ ਹੈ ਜਿਹੜਾ ਸਲਾਹ ਨੂੰ ਗਿਆਨਹੀਣ ਗੱਲਾਂ ਨਾਲ ਹਨੇਰੇ ਵਿੱਚ ਰੱਖਦਾ ਹੈ?
ਸਾਰੇ ਬੋਲੋ ਹਾਲੇਲੂਇਆ। ਇਹ ਕੌਣ ਆ ਜਿਹੜਾ ਸਲਾਹ ਨੂੰ ਗਿਆਨਹੀਨ ਗੱਲਾਂ ਨਾਲ ਇਹ ਹਨੇਰੇ ਵਿੱਚ ਰੱਖਦਾ ਆ? ਜਿਹੜੇ ਲੋਕੀ ਗਿਆਨਹੀਨ ਆ ਉਹ ਪਰਮੇਸ਼ਰ ਦੀ ਸਲਾਹ ਨੂੰ ਅਵਿਰਥਾ ਮੰਨਦੇ ਆ, ਉਹ ਪਰਮੇਸ਼ਰ ਦੀ ਸਲਾਹ ਤੇ ਅਮਲ ਨਹੀਂ ਕਰਦੇ। ਉਹ ਕਹਿੰਦੇ ਇਹ ਐਵੇਂ ਹੀ ਗੱਲ ਕਹੀ ਆ। ਪਰ ਜਿਹੜੀ ਪਰਮੇਸ਼ਰ ਦੀ ਸਲਾਹ ਆ ਉਹ ਜ਼ਿੰਦਗੀ ਬਖਸ਼ ਆ, ਉਹ ਸਾਡੀ ਜ਼ਿੰਦਗੀ ਨੂੰ ਅੱਗੇ ਵਧਾਉਂਦੀ ਆ, ਉਹ ਸਾਡੀ ਜ਼ਿੰਦਗੀ ਨੂੰ ਬਚਾਉਂਦੀ ਆ, ਉਹ ਸਾਡੀ ਜ਼ਿੰਦਗੀ ਨੂੰ ਅੱਗੇ ਚਲਾਉਂਦੀ ਆ। ਪੜ੍ਹੀਏ ਦੂਜਾ ਰਾਜਾ ਪੰਜ ਅਧਿਆਇ ਉਹਦੀ ਤਿੰਨ ਆਇਤ। ਦੂਜਾ ਰਾਜਾ।
ਉਸਨੇ ਆਪਣੀ ਬੀਬੀ ਨੂੰ ਆਖਿਆ, ਜੇ ਕਿਤੇ ਮੇਰਾ ਸੁਆਮੀ ਉਸ ਨਬੀ ਦੇ ਕੋਲ ਹੁੰਦਾ ਜੋ ਸਾਮਰੀਆ ਵਿੱਚ ਹੈ, ਤਾਂ ਉਹ ਉਹਨੂੰ ਉਹਦੇ ਕੋੜ੍ਹ ਤੋਂ ਚੰਗਿਆਂ ਕਰ ਦਿੰਦਾ।
ਹਾਲੇਲੂਇਆ। ਜੇ ਮੇਰਾ ਸੁਆਮੀ, ਉਹਨੇ ਆਪਣੀ ਮਾਲਕਿਨ ਨੂੰ ਕਿਹਾ, ਜੇ ਮੇਰਾ ਸੁਆਮੀ ਇਸਰਾਇਲ ਵਿੱਚ ਹੁੰਦਾ, ਸਾਮਰੀਆ ਦੇ ਨਗਰ ਵਿੱਚ ਹੁੰਦਾ, ਉੱਥੇ ਇੱਕ ਨਬੀ ਅਲੀਸ਼ਾ ਆ, ਤਾਂ ਉਹਦਾ ਕੋੜ੍ਹ ਨਾ ਹੁੰਦਾ।
ਅੱਗੇ ਇੱਧਰ ਮਾੜਾ ਜਿਹਾ,
ਉਹ ਜਿਹੜਾ ਸੁਆਮੀ ਸੀ ਉਹ ਸੂਬੇਦਾਰ ਸੀ, ਇੱਕ ਵੱਡੀ ਫੌਜ ਦਾ ਮਾਲਕ ਸੀ, ਉਹ ਰਾਜੇ ਤੋਂ ਦੂਜੇ ਨੰਬਰ ਦਾ ਇਨਸਾਨ ਸੀ, ਪਰ ਕੋਹੜੀ ਸੀ। ਤੇ ਜਦੋਂ ਉਹ ਲੜਕੀ, ਇੱਕ ਛੋਟੀ ਜਿਹੀ ਲੜਕੀ ਜਿਹੜੀ ਗੁਲਾਮ ਕਰਕੇ ਉਸ ਸੂਬੇਦਾਰ ਦੇ ਘਰ ਪਹੁੰਚਾਈ ਗਈ ਸੀ, ਉਹ ਇਸਰਾਇਲੀ ਲੜਕੀ ਸੀ, ਉਹ ਗੁਲਾਮ ਸੀ, ਪਰ ਉਹਨੇ ਇੱਕ ਸਲਾਹ ਦਿੱਤੀ ਆਪਣੀ ਬੀਬੀ ਨੂੰ, ਆਪਣੀ ਮਾਲਕ ਨੂੰ ਸਲਾਹ ਦਿੱਤੀ ਕਿ ਜੇ ਮੇਰਾ ਮਾਲਿਕ ਇਹ ਜਿਹੜਾ ਸੂਬੇਦਾਰ ਆ, ਜਿਹੜਾ ਕੋਹੜੀ ਆ, ਇਹ ਜਿਹੜੇ ਜੇ ਕਿਤੇ ਇਹ ਸਾਮਰੀਆ ਵਿੱਚ ਹੁੰਦਾ ਜਿੱਥੇ ਅਲੀਸ਼ਾ ਨਬੀ ਮਾਊਂਟ ਕਰਮਲ ਪਰਬਤ ਤੇ ਬਹਿੰਦਾ ਆ, ਜੇ ਕਿਤੇ ਉੱਥੇ ਹੁੰਦਾ ਤੇ ਇਹਨੂੰ ਕੋੜ੍ਹ ਨਾ ਹੁੰਦਾ, ਇਹਦਾ ਕੋੜ੍ਹ ਖਤਮ ਹੋ ਜਾਣਾ ਸੀ, ਇਹਦੇ ਜਿਹੜੇ ਸਰੀਰਕ ਰੋਗ ਆ ਉਹ ਖਤਮ ਹੋ ਜਾਣਾ ਸੀ, ਜੇ ਮੇਰਾ ਕਿਤੇ ਮਾਲਕ ਇਹ ਸਾਮਰੀਆ ਵਿੱਚ ਅਲੀਸ਼ਾ ਨਬੀ ਦੇ ਕੋਲ ਚੱਲ ਜਾਂਦਾ।
ਨਹੀਂ ਨਹੀਂ।
ਉਹ ਇੱਕ ਛੋਟੀ ਬੱਚੀ ਨੇ ਆਪਣੀ ਮਾਲਕਨ ਨੂੰ ਸਲਾਹ ਦਿੱਤੀ ਤੇ ਮਾਲਕਨ ਨੇ ਗੱਲ ਆਪਣੇ ਪਤੀ ਨਾਲ ਕੀਤੀ ਜਿਹੜਾ ਕੋਹੜੀ ਸੀ, ਪਰ ਉਹ ਸੂਬੇਦਾਰ ਸੀ, ਤੇ ਉਹ ਸੂਬੇਦਾਰ ਨੇ ਗੱਲ ਮੰਨੀ। ਉਹਨੇ ਆਪਣੇ ਰਥ ਲਏ, ਆਪਣੇ ਊਂਠ ਲਏ, ਸੋਨਾ ਚਾਂਦੀ ਭਰ ਲਿਆ, ਮਹਿੰਗੇ ਮੁੱਲ ਦੇ ਕੱਪੜੇ ਲੈ ਲਏ, ਮਹਿੰਗੇ ਮੁੱਲ ਦੇ ਮਸਾਲੇ ਲੈ ਲਏ, ਜੋ ਵੀ ਗਿਫਟ ਦੇ ਸਕਦਾ ਸੀ ਉਹ ਨਬੀ ਨੂੰ। ਉਹ ਅਲੀਸ਼ਾ ਦੇ ਕੋਲ ਆਇਆ। ਅਲੀਸ਼ਾ ਮ- ਮਾਊਂਟ ਕਾਰਮਲ ਪਰਬਤ ਤੇ ਬੈਠਾ ਆ। ਅਲੀਸ਼ਾ ਕੋਲ ਖਬਰ ਭੇਜੀ ਕਿ ਨਮਾਨ ਸੂਬੇਦਾਰ ਆਇਆ ਆ, ਪਰ ਉਹ ਕੋਹੜੀ ਆ, ਉਹ ਤੇਰੇ ਕੋਲ ਆਇਆ ਆ। ਤੇ ਉਹਨੇ ਕੀ ਕਿਹਾ ਅਲੀਸ਼ਾ ਨੇ? ਜਾ ਕੇ ਦਰਿਆਏ ਜਰਦਨ ਵਿੱਚ ਸੱਤ ਵਾਰੀ ਚੁੱਭੀ ਮਾਰ ਤੇ ਤੇਰਾ ਕੋਹੜ ਚੰਗਾ ਹੋ ਜਾਵੇਗਾ। ਪਰ ਉਹਨੇ ਕੀ ਕੀਤਾ? ਸਲਾਹ ਮੰਨਣੀ ਨਾ ਚਾਹੀ। ਉਹਨੇ ਕੀ ਕਿਹਾ ਕਿ ਮੈਂ ਇੰਨੀ ਦੂਰ ਤੋਂ ਚੱਲ ਕੇ ਇੱਕ ਨਬੀ ਦੇ ਕੋਲ ਆਇਆ ਆ, ਉਹ ਆਪਣੇ ਪਰਬਤ ਤੋਂ ਨਹੀਂ ਉਤਰਿਆ, ਮੈਂ ਇੱਕ ਸੂਬੇਦਾਰ ਆ, ਉੱਚੇ ਰੈਂਕ ਦਾ ਬੰਦਾ ਆ, ਮੈਂ ਤਾਂ ਚਾਹੁੰਦਾ ਸੀ ਕਿ ਉਹ ਆਉਂਦਾ, ਮੇਰੇ ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਕਰਦਾ ਤੇ ਉਹ ਮੈਂ ਚੰਗਾ ਹੁੰਦਾ। ਪਰ ਅਲੀਸ਼ਾ ਨੇ ਕੀ ਕਿਹਾ ਕਿ ਜਾ ਕੇ ਦਰਿਆ ਯਰਦਨ ਚ ਸੱਤ ਵਾਰ ਚੁੱਭੀ ਮਾਰ ਤੇ ਤੇਰਾ ਕੋਹੜ ਜਾਂਦਾ ਰਹਿਣਾ। ਤੇ ਜਿਹੜੇ ਸੂਬੇਦਾਰ ਦੇ ਨੌਕਰ ਚਾਕਰ ਸੀ, ਜਿਹੜੇ ਉਹਦੇ ਨਾਲ ਆਏ ਸੀ, ਉਹਨਾਂ ਨੇ ਕੀ ਕਿਹਾ ਕਿ ਜੇ ਤੈਨੂੰ ਨਬੀ ਕੋਈ ਵੱਡਾ ਕੰਮ ਕਰਨ ਨੂੰ ਕਹਿੰਦਾ, ਤੂੰ ਕੀ ਨਹੀਂ ਕਰਦਾ? ਉਹਨੇ ਤਾਂ ਤੈਨੂੰ ਇੱਕ ਦਰਿਆ 'ਚ ਚੁੱਭੀ ਮਾਰਨ ਨੂੰ ਕਿਹਾ। ਉਹਨੇ ਸੱਤ ਵਾਰੀ ਚੁੱਭੀ ਮਾਰੀ। ਪਰ ਉਹ ਧੰਨਵਾਦ ਆ, ਉਹਦਾ ਕੋਹੜ ਖਤਮ ਹੋ ਗਿਆ, ਉਹਦਾ ਸਰੀਰ ਬੱਚੇ ਦੇ ਸਰੀਰ ਦੇ ਵਾਂਗੂ ਹੋ ਗਿਆ। ਕਿਉਂ? ਉਹਨੇ ਸਲਾਹ ਮੰਨੀ, ਜਿਹੜੀ ਸਲਾਹ ਉਹਦੇ ਤੱਕ ਪਰਮੇਸ਼ਰ ਨੇ ਪਹੁੰਚਾਈ। ਇੱਕ ਛੋਟੀ ਬੱਚੀ ਦੇ ਦੁਆਰਾ ਉਹਨੇ ਸਲਾਹ ਮੰਨੀ ਤੇ ਉਹਦੀ ਸਲਾਹ ਕਾਮਯਾਬ ਹੋਈ ਤੇ ਉਹ ਆਪਣੇ ਰੋਗ ਤੋਂ ਮੁਕਤ ਹੋ ਗਿਆ। ਸਾਨੂੰ ਜ਼ਰੂਰਤ ਆ ਕਿ ਅਸੀਂ ਦੇਖੀਏ ਸਾਡੇ ਜੀਵਨ 'ਚ ਪਰਮੇਸ਼ਰ ਕੀ ਸਲਾਹ ਦਿੰਦਾ, ਆਪਣੇ ਵਚਨ ਦੇ ਦੁਆਰਾ, ਦਰਸ਼ਨ ਦੇ ਦੁਆਰਾ, ਸੁਪਨੇ ਦੇ ਦੁਆਰਾ, ਆਪਣੀ ਪਵਿੱਤਰ ਆਤਮਾ ਦੇ ਦੁਆਰਾ। ਜੋ ਪਰਮੇਸ਼ਰ ਸਾਨੂੰ ਸਲਾਹ ਦਿੰਦਾ, ਅਸੀਂ ਉਸ ਸਲਾਹ ਨੂੰ ਮੰਨੀਏ, ਅਸੀਂ ਉਸ ਸਲਾਹ ਤੇ ਅਮਲ ਕਰੀਏ ਤੇ ਪ੍ਰਭੂ ਸਾਨੂੰ ਤਾਂ ਬਲੈਸ ਕਰਦਾ ਜਦੋਂ ਅਸੀਂ ਪ੍ਰਭੂ ਦੇ ਵਚਨਾਂ ਤੇ ਚੱਲਦੇ ਹਾਂ। ਇਹਦਾ ਮਤਲਬ ਅਸੀਂ ਪ੍ਰਭੂ ਦੀ ਸਲਾਹ ਨੂੰ ਮੰਨਦੇ ਹਾਂ। ਅਸੀਂ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ, ਇਹਦਾ ਮਤਲਬ ਅਸੀਂ ਪ੍ਰਭੂ ਦੇ ਸਲਾਹ ਨੂੰ ਮੰਗਦੇ ਹਾਂ। ਅਸੀਂ ਪ੍ਰਭੂ ਦੀ ਪਵਿੱਤਰ ਆਤਮਾ ਮੰਗਦੇ ਹਾਂ, ਇਹਦਾ ਮਤਲਬ ਅਸੀਂ ਪ੍ਰਭੂ ਦੀ ਸਲਾਹ ਨੂੰ ਮੰਨਦੇ ਹਾਂ। ਮੱਤੀ ਗਿਆਰਾਂ ਦੇ ਅਠਾਈ ਆਇਤ ਪੜ੍ਹਦੇ ਹਾਂ, ਉਹ ਚ ਲਿਖਿਆ, ਹੇ ਥਕੇ ਮਾਂਦੇ ਔਰ ਬੋਝ ਕੇ ਦਬੇ ਲੋਗੋ, ਮੇਰੇ ਪਾਸ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਇਹ ਵੀ ਪ੍ਰਭੂ ਯਿਸੂ ਮਸੀਹ ਦੀ ਇੱਕ ਸਲਾਹ ਆ। ਥਕੇ ਮਾਂਦੇ ਬੋਝ ਦੇ ਦਬੇ ਹੋਏ ਲੋਕੋ, ਜਿਹੜੇ ਬਿਮਾਰੀ ਨਾਲ ਦੱਬੇ ਹੋਏ ਲੋਕ ਆ, ਪਰੇਸ਼ਾਨੀ ਨਾਲ ਦੱਬੇ ਹੋਏ ਲੋਕ ਆ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ ਤੁਹਾਡੇ ਦੁੱਖਾਂ ਤੋਂ, ਤੁਹਾਡੀਆਂ ਪਰੇਸ਼ਾਨੀਆਂ ਤੋਂ। ਉਹ ਸ਼ਾਂਤੀ ਦਾਤਾ ਆ। ਜਦੋਂ ਪ੍ਰਭੂ ਯਿਸੂ ਮਸੀਹ ਦੇ ਜਨਮ ਦੀ ਭਵਿੱਖਬਾਣੀ ਹੋਈ ਤੇ ਉਦੋਂ ਲਿਖਿਆ, ਸਾਢੇ ਸੱਤ ਸੌ ਸਾਲ ਪਹਿਲਾਂ ਯਸ਼ਾਇਆ ਨਬੀ ਨੇ ਕਿਹਾ ਕਿ ਇੱਕ ਪੁੱਤਰ ਬਖਸ਼ਿਆ ਗਿਆ, ਰਾਜ ਉਹਦੇ ਮੋਢਿਆਂ ਤੇ ਹੋਵੇਗਾ, ਉਹਦਾ ਨਾਮ ਸਦਾਇਆ ਜਾਵੇਗਾ ਅਜਬ ਸਲਾਹੂ, ਸ਼ਾਂਤੀ ਦਾ ਰਾਜਕੁਮਾਰ। ਉਹ ਸ਼ਾਂਤੀ ਦਾ ਰਾਜਕੁਮਾਰ ਆ। ਤੇ ਉਹ ਸ਼ਾਂਤੀ ਦਾ ਰਾਜਕੁਮਾਰ ਕੀ ਕਹਿੰਦਾ? ਹੇ ਥਕੇ ਮਾਂਦੇ ਔਰ ਬੋਝ ਕੇ ਦਬੇ ਲੋਗੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਸ਼ਾਂਤੀ ਦਿਆਂਗਾ, ਮੈਂ ਤੁਹਾਨੂੰ ਆਰਾਮ ਦਿਆਂਗਾ। ਪਰ ਕਿਹੜੇ ਲੋਕਾਂ ਵਾਸਤੇ?
ਜਿਹੜੇ ਪਰਮੇਸ਼ਰ ਦੀ ਸਲਾਹ ਨੂੰ ਮੰਨਦੇ ਆ, ਪਰਮੇਸ਼ਰ ਦੀ ਸਲਾਹ ਤੇ ਅਮਲ ਕਰਦੇ ਆ, ਉੱਤੇ ਚੱਲਦੇ ਆ। ਸੋ ਪਰਮੇਸ਼ਰ ਸਾਨੂੰ ਅੱਜ ਇੱਕ ਸਲਾਹ ਦੇ ਰਿਹਾ ਕਿ ਹੇ ਥੱਕੇ ਮਾਂਦੇ ਬੋਝ ਕੇ ਲੋਕੋ, ਮੇਰੇ ਪਾਸ ਆਓ। ਜਦੋਂ ਪਰਮੇਸ਼ਰ ਦੀ ਸਲਾਹ ਮੰਨਦੇ ਆ, ਪਰਮੇਸ਼ਵਰ ਸਾਡੇ ਜੀਵਨਾਂ 'ਚ ਕੰਮ ਕਰਦੇ ਆ। ਜਦੋਂ ਪਰਮੇਸ਼ਰ ਦੀ ਸਲਾਹ ਮੰਗਦੇ ਆ ਤੇ ਮੰਨਦੇ ਆ, ਤਾਂ ਪਰਮੇਸ਼ਰ ਦਾ ਫਜ਼ਲ, ਪਰਮੇਸ਼ਰ ਦਾ ਅਨੁਗ੍ਰਹਿ ਸਾਡੇ ਜੀਵਨਾਂ 'ਚ ਹੁੰਦਾ ਆ। ਆਈਏ ਪੜ੍ਹੀਏ ਲੈਵੀਆ ਵਿਵਸਥਾ, ਉਹਦਾ ਚੌਦਾਂ ਅਧਿਆਇ, ਅਠਾਈ ਅਧਿਆਇ, ਉਹਦੀ ਇੱਕ ਤੋਂ ਸੱਤ। ਵਿਵਸਥਾ ਵਿਵਰਣ
ਹਾਂਜੀ, ਚੌਦਾਂ ਦੀ
ਅਠਾਈ ਦੀ, ਹਾਂ ਅਠਾਈ,
ਅਠਾਈ ਦੀ ਚੌਦਾਂ ਦੀ ਚੌਦਾਂ ਦੀ ਅਠਾਈ,
ਅਠਾਈ ਦੀ ਇੱਕ ਤੋਂ ਸੱਤ।
ਚੌਦਾਂ ਦੀ ਅਠਾਈ ਹੈ ਨਾ। ਹਰ ਤਿੰਨ ਵਰ੍ਹਿਆਂ ਦੇ ਅੰਤ ਵਿੱਚ
ਲੈਵੀਆ ਵਿਵਸਥਾ ਅਠਾਈ ਦੀ ਇੱਕ ਤੋਂ ਸੱਤ।
ਤਾਂ ਹੋਇਆ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਮਨ ਲਾ ਕੇ ਸੁਣੋ
ਹਾਲੇਲੂਇਆ। ਤਾਂ ਐ ਹੋਇਆ ਜੇ ਤੁਸੀਂ ਆਪਣੇ ਪਰਮੇਸ਼ਰ ਯਹੋਵਾ ਦੀ ਆਵਾਜ਼ ਮਨ ਲਗਾ ਕੇ ਸੁਣੋ, ਕੰਨ ਲਗਾ ਕੇ ਸੁਣੋ। ਅੱਗੇ ਪੜ੍ਹੀਏ।
ਅਤੇ ਉਸਦੇ ਸਾਰੇ ਹੁਕਮਾਂ ਦੀ ਪਾਲਣਾ ਕਰੋ
ਅਤੇ ਉਹਦੇ ਸਾਰੇ ਹੁਕਮਾਂ ਦੀ ਪਾਲਣਾ ਕਰੋ, ਇੱਕ ਅੱਧੇ ਹੁਕਮ ਦੀ ਨਹੀਂ। ਪਰਮੇਸ਼ਵਰ ਦੀ ਸਲਾਹ ਮੰਨੋ, ਉਹਦੇ ਸਾਰੇ ਹੁਕਮਾਂ ਦੀ ਪਾਲਣਾ ਕਰੋ
ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ,
ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਆ।
ਤਾਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ।
ਸਾਰੇ ਬੋਲੋ ਹਾਲੇਲੂਇਆ। ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਉੱਚਾ ਕਰੇਗਾ। ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਉੱਚਾ ਕਰੇਗਾ। ਕਦੋਂ? ਜਦੋਂ ਪਰਮੇਸ਼ਰ ਦੀ ਸਲਾਹ ਮੰਗਦੇ ਆ, ਸਲਾਹ ਮੰਨਦੇ ਆ। ਪੜ੍ਹੀਏ ਸੱਤ ਆਇਤ ਤੱਕ।
ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ।
ਹਾਂਜੀ,
ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਵਿੱਚ ਅਤੇ ਮੁਬਾਰਕ ਹੋਵੋਗੇ ਤੁਸੀਂ ਖੇਤ ਵਿੱਚ। ਅਤੇ ਮੁਬਾਰਕ ਹੋਵੇਗਾ ਤੁਹਾਡੇ ਸਰੀਰ ਦਾ ਫਲ, ਤੁਹਾਡੀ ਜ਼ਮੀਨ ਦਾ ਫਲ, ਤੁਹਾਡੇ ਡੰਗਰ ਡੰਗਰਾਂ ਦਾ ਫਲ, ਤੁਹਾਡੇ ਚੌਣੇ ਦਾ ਵਾਧਾ, ਤੁਹਾਡੇ ਇੱਜੜ ਦੇ ਬੱਚੇ। ਮੁਬਾਰਕ ਹੋਵੇ ਤੁਹਾਡੀ ਖਾਲੀ ਤੇ ਮੁਬਾਰਕ ਹੋਵੇ ਤੁਹਾਡਾ ਪਰਾਤਣਾ। ਮੁਬਾਰਕ ਹੋਵੋਗੇ ਤੁਸੀਂ ਆਪਣੇ ਅੰਦਰ ਆਉਣ ਵਿੱਚ ਅਤੇ ਮੁਬਾਰਕ ਹੋਵੋਗੇ ਤੁਸੀਂ ਆਪਣੇ ਬਾਹਰ ਜਾਣ ਵਿੱਚ। ਯਹੋਵਾ ਤੁਹਾਡੇ ਵੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ ਤੁਹਾਡੇ ਅੱਗੇ ਮਰਵਾ ਸੁੱਟੇਗਾ। ਉਹ ਇੱਕ ਰਾਹ ਥਾਣੀ ਤੁਹਾਡੇ ਅੱਗੇ ਆਉਣਗੇ, ਪਰ ਸੱਤੀ ਰਾਹੀਂ ਹੋ ਕੇ ਤੁਹਾਡੇ ਅੱਗੋਂ ਨੱਠ ਨੱਠਣਗੇ।
ਸਾਰੇ ਬੋਲੋ ਹਾਲੇਲੂਇਆ, ਸਾਰੇ ਬੋਲੋ ਹਾਲੇਲੂਇਆ। ਇਹ ਆ ਪਰਮੇਸ਼ਰ ਦੀ ਕਿਰਪਾ, ਜਿਹੜੇ ਉਹਦੀ ਸਲਾਹ ਨੂੰ ਮੰਨਦੇ ਆ।
ਹਾਲੇਲੂਇਆ। ਇਹ ਆ ਪਰਮੇਸ਼ਰ ਦੀ ਕਿਰਪਾ, ਜਿਹੜੇ ਉਹਦੀ ਸਲਾਹ ਨੂੰ ਮੰਨਦੇ ਆ, ਉਹਦੇ ਪਿੱਛੇ ਪਿੱਛੇ ਚੱਲਦੇ ਆ, ਉਹਦੇ ਵਚਨ ਨੂੰ ਮੰਨਦੇ ਆ ਕਿ यदि तू अपने परमेश्वर यहोवा की सब आज्ञाएं जो मैं आज तुझे सुनाता हूँ चौकसी से पूरी करने और चित्त लगाकर उसकी सुने। चित्त लगा के परमेश्वर ਦੀ ਸੁਣਨਾ ਆ। और फिर अपने परमेश्वर यहोवा की सुनने के कारण, ਆਪਣੇ ਪਰਮੇਸ਼ਰ ਦੀ ਸਲਾਹ, ਆਪਣੇ ਪਰਮੇਸ਼ਰ ਦੀ ਗੱਲ ਸੁਣਨੇ ਦੇ ਕਾਰਨ ये सब आशीर्वाद तुझ पर होंगे। ਇਹ ਪਰਮੇਸ਼ਰ ਦੀ ਸਾਨੂੰ ਬਾਣੀ ਦੱਸਦੀ ਆ ਕਿ ਜਦੋਂ ਅਸੀਂ ਪਰਮੇਸ਼ਰ ਦੀਆਂ ਸਾਰੀਆਂ ਗੱਲਾਂ ਸੁਣਨੀਆਂ, ਉਹਦੇ ਆਸ਼ੀਰਵਾਦ ਸੁਣਨੇ ਆ ਕਿ धन्य हो तू नगर में, धन्य हो तू खेत में। ਪਰਮੇਸ਼ਰ ਸਾਨੂੰ ਸਭ ਜਗ੍ਹਾ, ਨਗਰ ਵਿੱਚ ਵੀ ਧੰਨ ਕਰਦਾ, ਸ਼ਹਿਰ ਵਿੱਚ ਵੀ ਧੰਨ ਕਰਦਾ। धन्य हो तेरी संतान, धन्य हो तेरी भूमि की उपज। ਇਹ ਪਰਮੇਸ਼ਰ ਸਾਡੀ ਸਾਰੀਆਂ ਚੀਜ਼ਾਂ ਨੂੰ ਬਲੈਸ ਕਰਦਾ। और गाय और भेड़ बकरी आदि पशुओं के बच्चे, ਜ਼ਬੂਰਾਂ ਦੀ ਪੋਥੀ 'ਚ ਲਿਖਿਆ, ਉਹ ਤੇਰੇ ਜਾਨ ਡੰਗਰਾਂ ਦੇ ਬੱਚਿਆਂ ਨੂੰ ਵੀ ਘਟਣ ਨਹੀਂ ਦਿੰਦਾ। ਪਰਮੇਸ਼ਰ ਕਿਰਪਾ ਕਰਦਾ। धन्य हो तेरी टोकरी और तेरी कठौती, धन्य हो तू भीतर आते समय, धन्य हो तू बाहर जाते समय। ਪਰਮੇਸ਼ਰ ਸਾਨੂੰ ਬਲੈਸ ਕਰਦਾ ਹਰ ਚੀਜ਼। यदि यहोवा ऐसा करेगा कि शत्रु जो तुझ पर चढ़ाई करेंगे वे तुझसे हार जाएंगे। वे एक मार्ग से तुम्हें चढ़ाई करेंगे, परंतु तेरे सामने से सात मार्ग से होकर भाग जाएंगे। ਇਹ ਪਰਮੇਸ਼ਰ ਦੀ ਬਲੇਸਿੰਗ ਆ। ਜਦੋਂ ਚੌਦਾਂ ਆਇਤ ਤੱਕ ਪੜ੍ਹਦੇ ਆ, ਇਹ ਸਾਰੀਆਂ ਪਰਮੇਸ਼ਰ ਦੀਆਂ ਬਲੇਸਿੰਗ ਆ। ਇਹ ਉਹਨਾਂ ਲੋਕਾਂ ਤੇ ਆ ਜਿਹੜੇ ਲੋਕ ਪਰਮੇਸ਼ਰ ਦੀ ਬਾਣੀ ਨੂੰ ਮੰਨਦੇ ਆ, ਪਰਮੇਸ਼ਰ ਦੇ ਵਚਨਾਂ ਤੇ ਚੱਲਦੇ ਆ, ਉਹਨਾਂ ਤੇ ਅਮਲ ਕਰਦੇ ਆ। ਅਸੀਂ ਵਚਨ 'ਚ ਦੇਖਦੇ ਆ, ਦੋ ਇਨਸਾਨਾਂ ਬਾਰੇ ਦੇਖਦੇ ਆ। ਇੱਕ ਅਬਰਾਹਮ ਨਾਮ ਦਾ ਇਨਸਾਨ ਸੀ, ਉਹ ਬੜਾ ਅਮੀਰ ਇਨਸਾਨ ਸੀ। ਉਹਦੇ ਘਰ ਵਿੱਚ ਸਭ ਕੁਝ ਸੀ, ਨਹੀਂ ਚੱਲਦਾ, ਕਮੀ ਘਟੀ ਨਹੀਂ ਸੀ। ਬੜਾ ਅਮੀਰ ਇਨਸਾਨ ਸੀ। ਉਸ ਜ਼ਮਾਨੇ ਦੇ ਵਿੱਚ ਉਹ ਕੀ ਕਰਦਾ ਸੀ? ਮੂਰਤੀਆਂ ਬਣਾਉਣ ਦਾ ਕੰਮ ਕਰਦਾ ਸੀ। ਉਹ ਮੂਰਤੀਆਂ ਹੱਥਾਂ ਨਾਲ ਬਣਾਇਆ ਕਰਦਾ ਸੀ। ਚੰਗੇ ਪਰਿਵਾਰ ਦਾ ਇਨਸਾਨ ਸੀ। ਪਰਮੇਸ਼ਰ ਦੀ ਬਾਣੀ ਉਹਦੇ ਤੱਕ ਪਹੁੰਚੀ, ਅਬਰਾਹਮ ਆਪਣੇ ਘਰ, ਆਪਣੇ ਪਰਿਵਾਰ ਨੂੰ ਛੱਡ ਕੇ ਮੇਰੇ ਪਿੱਛੇ ਨਿਕਲਿਆ। ਅਬਰਾਹਮ ਨੇ ਉਹਦੀ ਗੱਲ ਮੰਨੀ। ਉਹ ਆਪਣੇ ਪੱਕੇ ਘਰ ਨੂੰ ਛੱਡ ਕੇ ਤੰਬੂਆਂ ਵਿੱਚ ਨਿਕਲ ਆਇਆ। ਜਿੱਥੇ ਜਿੱਥੇ ਪਰਮੇਸ਼ਰ ਕਨਾਨ ਲੈ ਕੇ ਗਿਆ, ਮਿਸਰ ਲੈ ਕੇ ਗਿਆ, ਮੋਆਬ ਲੈ ਕੇ ਗਿਆ, ਜਿਹੜੇ ਵੀ ਦੇਸ਼ ਉਹਨੂੰ ਲੈ ਕੇ ਗਿਆ ਪਰਮੇਸ਼ਵਰ, ਉਹ ਉਹਦੇ ਪਿੱਛੇ ਪਿੱਛੇ ਚੱਲਦਾ ਰਿਹਾ। ਉਹਦੀ ਬਾਣੀ ਨੂੰ ਸੁਣ ਕੇ ਪ੍ਰਭੂ ਉਹਦੇ ਪਿ- ਪ੍ਰਭੂ ਦੇ ਪਿੱਛੇ ਪਿੱਛੇ ਚੱਲਦਾ ਰਿਹਾ। ਤੇ ਅੱਜ ਵੀ ਅਸੀਂ ਜਦੋਂ ਬਰਕਤ ਮੰਗਦੇ ਆ, ਅਬਰਾਹਮ ਦੇ ਖੁਦਾ, ਇਸਹਾਕ ਦੇ ਖੁਦਾ, ਯਾਕੂਬ ਦੇ ਖੁਦਾ ਕਰਕੇ ਬੋਲਦੇ ਆ। ਅੱਜ ਤੱਕ ਉਹਦਾ ਨਾਮ ਬਣਿਆ ਆ ਜੁਗਾਂ ਜੁਗਾਂ ਤੋਂ। ਕਿਉਂ? ਉਹਨਾਂ ਨੇ ਪਰਮੇਸ਼ਵਰ ਦੀ ਬਾਣੀ ਮੰਨੀ। ਸੋ ਅੱਜ ਸਾਨੂੰ ਜ਼ਰੂਰਤ ਹੈ ਅਸੀਂ ਪਰਮੇਸ਼ਰ ਦੀ ਸਲਾਹ ਨੂੰ ਆਪਣੇ ਜੀਵਨ 'ਚ ਖਾਸ ਜਗ੍ਹਾ ਦਈਏ, ਕਿਉਂਕਿ ਪਰਮੇਸ਼ਰ ਜਦ ਬੋਲਦਾ ਆ ਸੋ ਹੁੰਦਾ ਆ। ਉਹ ਜਿਸ ਤਰੀਕੇ ਨਾਲ ਕਹਿੰਦਾ ਆ ਸੋ ਹੁੰਦਾ ਆ। ਦਾਊਦ ਨਬੀ ਭੇਡਾਂ ਚਰਾਉਂਦਾ ਸੀ, ਕੋਈ ਬਹੁਤ ਵੱਡਾ ਕੰਮ ਨਹੀਂ ਸੀ, ਭੇਡਾਂ ਚਰਾਉਣ ਦਾ ਕੰਮ ਕਰਦਾ ਸੀ। ਉਹ ਜੰਗਲ ਦੇ ਵਿੱਚ ਜਾਂਦਾ, ਆਪਣੇ ਪਿਤਾ ਦੀਆਂ ਭੇਡਾਂ ਚਰਾਉਂਦਾ, ਪਰ ਉਹਨੇ ਆਗਿਆਕਾਰੀ ਕੀਤੀ। ਉਹਨੇ ਪਰਮੇਸ਼ਰ।